ਇੰਤਜ਼ਾਰ ਦੀਆਂ ਘੜੀਆਂ ਖਤਮ ਨੇ ਕਬੱਡੀ ਪ੍ਰੇਮੀਆਂ ਦੇ ਲਈ। ਫੈਨ ਜੀ ਦੀ ਵੱਧ ਦੁਨੀਆ ਅਖਵਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਦੇਖਿਆ ਦੁੱਗਾ ਵਾਲਾ ਜੱਟ ਬੱਲੀਏ। ਕਬੱਡੀ ਦਾ ਪ੍ਰਿੰਸ ਦੁਨੀਆ ਨੂੰ ਇੰਤਜ਼ਾਰ ਸੀ, ਦੋ ਸਾਲਾਂ ਬਾਅਦ ਪੰਜਾਬ ਦੀ ਧਰਤੀ ਤੇ ਕਹਿੰਦੇ ਅੱਜ ਪਹਿਲੀ ਵਾਰ ਕਿਸੇ ਕਬੱਡੀ ਕੱਪ ਤੇ ਪੁੱਜਿਆ ਦੁੱਗਾ ਵਾਲਾ। ਖੁਸ਼ੀ ਵੀ ਢੁੱਡੀਕੇ ਦੇ ਮੇਲੇ ਤੇ ਆ ਗਿਆ। ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਖੁਸ਼ੀ ਜੀ ਆਇਆਂ ਨੂੰ ਹੈ, ਬਹੁਤ ਬਹੁਤ ਧੰਨਵਾਦ ਹੈ। ਅੱਜ ਦੋ ਸਾਲ ਬਾਅਦ ਇਸ ਕਹਿੰਦੇ ਖੇਡ ਮੈਦਾਨਾਂ ਦੇ ਵਿੱਚ ਵਾਪਸੀ ਹੋਈ ਹੈ ਪ੍ਰਿੰਸ ਖੁਸ਼ੀ ਦੁੱਗਾ ਵਾਲਾ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਵੀ ਸੀਨੀਅਰ ਮੀਤ ਪ੍ਰਧਾਨ ਦਾ ਜਿਹੜਾ ਮਾਣ ਮੇਰੇ ਵੀਰੋ ਬਖਸ਼ਿਆ ਗਿਆ ਇਸ ਨੌਜਵਾਨ ਨੂੰ। ਬਹੁਤ ਵੱਡੀ ਜ਼ਿੰਮੇਵਾਰੀ ਹੈ, ਸ਼ਾਹਕੋਟ ਦੀ ਟੀਮ ਦੀ ਸ਼ਾਨ ਹੈ, ਜਿੰਦ ਜਾਨ ਹੈ। ਖੁਸ਼ੀ welcome ਹੈ, ਤੇਰਾ ਸਵਾਗਤ ਹੈ। ਅੱਜ ਢੁੱਡੀਕੇ ਦੇ ਕਬੱਡੀ ਕੱਪ ਤੇ ਪੁੱਜਿਆ, ਜੀ ਆਇਆਂ ਨੂੰ ਹੈ, welcome ਆਖਦੇ ਹੈ। ਸਾਹਮਣੇ ਕੀ।